ਹਾਂਜੀ ਸਰ।
ਗੁੱਡ ਆਫਟਰਨੂਨ। ਅੱਜ ਸਮਾਜਿਕ ਸਿੱਖਿਆ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਅਤੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਹੁਸ਼ਿਆਰਪੁਰ ਦੇ ਸਾਂਝੇ ਸਹਿਯੋਗ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸ਼੍ਰੀਮਤੀ ਕੋਮਲ ਮਿੱਤਲ ਜੀ ਦੀ ਰਹਿਨੁਮਾਈ ਹੇਠ ਆਸ਼ਾ ਕਿਰਨਦੀਪ ਸਕੂਲ, ਜੋ ਕਿ ਜਹਾਨ ਖੇਲਾਂ ਦੇ ਵਿੱਚ ਹੈ, ਅੱਜ ਵਰਲਡ ਡਿਸੇਬਿਲਿਟੀ ਡੇ ਮਨਾਇਆ ਗਿਆ ਹੈ। ਇਸ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚੋਂ ਵੱਖ-ਵੱਖ ਐਨ ਜੀ ਓਜ਼ ਜਿਹੜੇ ਕਿ ਡਿਸੇਬਲ ਲੋਕਾਂ ਦੇ ਲਈ ਸਮਾਜ ਭਲਾਈ ਦੇ ਬਹੁਤ ਸਾਰੇ ਕੰਮ ਕਰ ਰਹੇ, ਉਹਨਾਂ ਨੂੰ ਜਿਹੜਾ ਹੈ ਸੱਦਾ ਪੱਤਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਆਸ਼ਾ ਸ- ਅ, ਆਸ਼ਾ ਕਿਰਨ ਸਕੂਲ ਦੇ ਬੱਚਿਆਂ ਵੱਲੋਂ ਤੇ ਸਟਾਫ ਵੱਲੋਂ, ਰੈੱਡ ਕਰਾਸ ਸੁਸਾਇਟੀ ਦਾ ਸਟਾਫ ਅਤੇ ਹੋਰ ਦਿਵਿਆਂਗ ਜਨ- ਜਨਾਂ ਨੇ ਵੀ ਪਾਰਟਿਸਿਪੇਟ ਕੀਤਾ। ਆਸ਼ਾ ਕਿਰਨ ਸਕੂਲ ਦੇ ਬੱਚਿਆਂ ਵੱਲੋਂ ਬਹੁਤ ਹੀ ਅੱਛੀਆਂ ਜਿਹੜੀਆਂ ਆਈਟਮਸ ਜਿਹੜੀਆਂ ਪੇਸ਼ ਕੀਤੀਆਂ ਗਈਆਂ। ਔਰ ਅੱਜ ਜਿਹੜਾ ਦਿ- ਦਿਵਿਆਂਗ ਦਿਵਸ ਮਨਾਇਆ ਗਿਆ ਹੈ, ਇਸ ਦਾ ਇਹ ਜੋ ਜੋ ਮੇਨ ਆਬਜੈਕਟਿਵ ਇਹੀ ਸੀ ਕਿ ਜਿਹੜੇ ਦਿਵਿਆਂਗ ਲੋਕ ਹੈ, ਇਹ ਵੀ ਜਿਹੜੇ ਆ ਨਾਰਮਲ ਲੋਕਾਂ ਦੀ ਤਰ੍ਹਾਂ ਇਹਨਾਂ ਨੂੰ ਵੀ ਇਕੁਅਲ ਓਪਰਚੁਨਿਟੀਜ਼ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਜਾ ਸਕਦੀਆਂ ਹਨ, ਤਾਂ ਕਿ ਇਹ ਵੀ ਸੁਸਾਇਟੀ ਦਾ ਇੱਕ ਅਟੁੱਟ ਹਿੱਸਾ ਬਣ ਕੇ ਆਮ ਲੋਕਾਂ ਦੀ ਤਰ੍ਹਾਂ ਜਿਹੜਾ ਹੈਗਾ ਸੁਸਾਇਟੀ ਦੇ ਵਿੱਚ ਕੰਮ ਕਰਨ, ਅੱਗੇ ਆਉਣ। ਸਿਰਫ ਇਹਨਾਂ ਨੂੰ ਇੱਕ ਹੀ ਚੀਜ਼ ਦੀ ਜ਼ਰੂਰਤ ਹੈ ਕਿ ਸਾਡੇ ਵਰਗੇ ਲੋਕ ਅੱਗੇ ਆਉਣ, ਇਹਨਾਂ ਦਾ ਹੱਥ ਫੜਨ ਤੇ ਇਹਨਾਂ ਨੂੰ ਆਪਣੇ ਨਾਲ ਅਸੀਂ ਸਮਾਜ ਦੇ ਵਿੱਚ ਚਲਾਉਣ ਦੇ ਲਈ ਇੱਕ ਮੌਕਾ ਦਈਏ।
ਇੱਥੇ ਜਹਾਨ ਖੇਲਾਂ ਵਿਖੇ ਪ੍ਰੋਗਰਾਮ ਰੱਖਿਆ ਗਿਆ ਆਸ਼ਾ ਕਿਰਨ ਸਕੂਲ ਦੇ ਵਿੱਚ, ਕੀ ਪ੍ਰੋਗਰਾਮ ਕੀਤਾ ਗਿਆ?
ਦੇਖੀਏ ਜੀ, ਦੁਨੀਆ ਭਰ ਵਿੱਚ ਦੁਨੀਆ ਦੁਨੀਆ ਭਰ ਵਿੱਚ ਤਿੰਨ ਦਸੰਬਰ ਨੂੰ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਹਰ ਸਾਲ ਤਿੰਨ ਦਸੰਬਰ ਨੂੰ ਦਿਵਿਆਂਗ ਦਿਵਸ ਮਨਾਇਆ ਜਾਂਦਾ ਹੈ। ਸਾਡੇ ਸਰਕਾਰ ਵੱਲੋਂ ਸਟੇਟ ਪੱਧਰ ਤੇ ਦਿਵਿਆਂਗ ਦਿਵਸ ਤਿੰਨ ਦਸੰਬਰ ਨੂੰ ਜ਼ਿਲ੍ਹਾ ਫਰੀਦਕੋਟ ਵਿੱਚ ਮਨਾਇਆ ਗਿਆ ਸੀਗਾ। ਉਸ ਤੋਂ ਉਪਰੰਤ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਅੱਜ ਇਹ ਦਿਵਿਆਂਗ ਦਿਵਸ ਮਨਾਇਆ ਜਾ ਰਿਹਾ ਹੈ। ਇਸ ਮੌਕੇ ਦੇ ਵਿੱਚ ਅਸੀਂ ਜੋ ਸਾਡੇ ਦਿਵਿਆਂਗਜਨ ਹੈਗੇ ਨੇ, ਉਹਨਾਂ ਵੱਲੋਂ ਕੀਤੀ ਗਈ ਅੱਛੀ ਕਾਰਗੁਜ਼ਾਰੀ, ਉਹਨਾਂ ਦੇ ਯੋਗਦਾਨ, ਉਹਨਾਂ ਦੀ ਬਿਹਤਰੀ ਅਤੇ ਭਲਾਈ ਲਈ ਅਸੀਂ ਇਹ ਦਿਨ ਮਨਾ ਮਨਾਉਂਦੇ ਹੈਗੇ ਆ। ਤੇ ਉਸੇ ਤਰ੍ਹਾਂ ਹੀ ਅੱਜ ਅਸੀਂ ਸਰਕਾਰ ਦੇ ਹੁਕਮਾਂ ਅਨੁਸਾਰ, ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਆਸ਼ਾ ਕਿਰਨ ਸਕੂਲ ਇਕੱਠੇ ਹੋਏ ਹਾਂ। ਇੱਥੇ ਅਸੀਂ ਆਸ਼ਾ ਕਿਰਨ ਸਾਡੇ ਐਨ ਜੀ ਓ ਹੈ, ਸਾਡੇ ਟੇਕਚੰਦ ਸੂਦ ਐਨ ਜੀ ਓ ਹੈ, ਬਾਹੋਬਲ ਸਕੂਲ ਹੈ ਤੇ ਕੱਕੋ ਅ, ਪਿੰਗਲਵਾੜਾ ਸਕੂਲ ਕੱਕੋ ਤੋਂ ਬੱਚੇ ਆਏ ਹੈ। ਉਹਨਾਂ ਵੱਲੋਂ ਬਹੁਤ ਅੱਛੇ ਅੱਛੇ ਕਲਚਰ ਪਰਫਾਰਮੈਂਸ ਕੀਤੀ ਗਈ ਤੇ ਸਾਡੇ ਨਾਲ ਬਹੁਤ ਹੀ ਅੱਛੇ ਐਨ ਜੀ ਓਜ਼ ਜੁੜੇ ਹੈਗੇ ਨੇ, ਜਿਨ੍ਹਾਂ ਵੱਲੋਂ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਹੈ। ਤੇ ਉਹਨਾਂ ਵਿੱਚੋਂ ਇੱਕ ਵਿਸ਼ੇਸ਼ ਜੋ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਸੀ ਕਿ ਸਾਡੇ ਹੁਸ਼ਿਆਰਪੁਰ ਸ਼ਹਿਰ ਦੀ ਬੜੀ ਖਾਸ ਸ਼ਖਸੀਅਤ ਅ, ਸ਼੍ਰੀ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਕੀਤੇ ਗਏ ਭਲਾਈ ਦੇ ਕੰਮ ਲਈ ਉਹਨਾਂ ਨੂੰ ਸਟੇਟ ਅਵਾਰਡ ਵਿੱਚ ਨਵਾ ਫਰੀਦਕੋਟ ਵਿਖੇ ਸਟੇਟ ਅਵਾਰਡ ਦੇ ਵਿੱਚ ਨਵਾਜ਼ਿਆ ਗਿਆ, ਸਨਮਾ- ਸਨਮਾਨਿਤ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਚੱਲ ਰਹੀ ਰੈੱਡ ਕਰਾਸ ਸੁਸਾਇਟੀ ਵੱਲੋਂ ਵੀ ਬਹੁਤ ਹੀ ਅੱਛੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ। ਉਹਨਾਂ ਦੇ ਵਿੰਗਸ ਪ੍ਰੋਜੈਕਟ ਅਧੀਨ ਉਹਨਾਂ ਵੱਲੋਂ ਜੋ ਸਾਡੇ ਦਿਵਿਆਂਗਜਨ ਬੱਚੇ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਤੇ ਉਹਨਾਂ ਨੂੰ ਅੱਜ ਅ, ਪੈਸਾ ਕਮਾਉਣ ਦਾ ਅਵਸਰ ਮਿਲਿਆ, ਨੌਕਰੀਆਂ ਦਵਾਈਆਂ ਗਈਆਂ ਹੈ। ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਸੀਗਾ, ਜਿਸ ਨੂੰ ਵੀ ਫਰੀਦਕੋਟ ਵਿਖੇ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਤੇ ਨਾਲ ਹੀ ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਵੱਲੋਂ ਅੱਜ ਇੱਥੇ ਇਸ ਫੰਕਸ਼ਨ ਦੇ ਵਿੱਚ ਸ- ਤੁਸੀਂ ਦੇਖ ਸਕਦੇ ਹੋ, ਅ, ਸਾਡੇ ਦਿਵਿਆਂਗਜਨਾਂ ਨੂੰ ਟਰਾਈਸਾਈਕਲ ਦਿੱਤੀ ਗਈ ਹੈ, ਜੋ ਕਿ ਅਗੇਨ ਬਹੁਤ ਹੀ ਅ- ਅੱਛਾ ਉਪਰਾਲਾ ਹੈ। ਤੇ ਇਸ ਦੇ ਨਾਲ ਹੀ ਮੈਂ ਬਹੁਤ ਧੰਨਵਾਦ ਕਰਾਂਗਾ ਸਾਰੇ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਵਧੀਆ ਕੰਮ ਕੀਤਾ। Thank you so much.